ਹਾਂ ਵੀ ਦੋਸਤੋ, ਆਪਣੀਆਂ ਮਾਤਾ ਭੈਣਾਂ ਨੂੰ ਖਾਸ ਕਰਕੇ ਇੱਕ ਪ੍ਰੋਬਲਮ ਬਹੁਤ ਤਪਾਉਂਦੀ ਹੈਗੀ, ਜਿਵੇਂ ਥਾਇਰਾਇਡ ਹੋ ਗਿਆ, ਮਾਈਗ੍ਰੇਨ ਹੋ ਗਿਆ, ਸਰਵਾਈਕਲ ਹੋ ਗਿਆ ਤੇ ਖਾਸ ਕਰਕੇ ਮੋਟਾਪਾ। ਇਹਨਾਂ ਸਾਰੀਆਂ ਚੀਜ਼ਾਂ ਦੀ ਜੜ੍ਹ ਆ ਮੋਟਾਪਾ ਤੇ ਸਾਰੀਆਂ ਚੀਜ਼ਾਂ ਦਾ ਹੱਲ ਇੱਕ ਭੈਣ ਨੇ ਕੱਢਿਆ ਗਾ ਤੇ ਮਿਲਾਉਣੇ ਹੈਗੇ। ਤੇ ਭੈਣ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨੀ ਵੀ ਲੋਕਾਂ ਨੂੰ ਸਹੂਲਤ ਦੇ ਰਹੇ ਹੋਗੇ।
ਸਤਿ ਸ਼੍ਰੀ ਅਕਾਲ ਜੀ। ਜੀ।
ਤੇ ਸਭ ਤੋਂ ਪਹਿਲਾਂ ਇਹੀ ਪੁੱਛਾਂਗੇ ਵੀ ਕੀ ਪ੍ਰੋਡਕਟ ਆ ਤੁਹਾਡਾ, ਕੀ ਚੀਜ਼ ਹੈ ਇਹ?
ਜਿਹੜੇ ਪ੍ਰੋਡਕਟ ਆ ਸਾਡੇ ਖੁਦ ਦੇ ਕਸਟਮਾਈਜ਼ ਕੀਤੇ ਪ੍ਰੋਡਕਟ ਨੇ ਸਰ। ਇਹ ਨਹੀਂ ਹੈਗਾ ਵੀ ਅਸੀਂ ਕਿਤੋਂ ਲੈ ਕੇ ਸੇਲ ਕਰਦੇ ਹਾਂ।
ਹਾਂਜੀ। ਹਾਂ।
ਤੇ ਬਿਨਾਂ 3 ਦਿਨ ਦੀ ਮਨੀ ਬੈਕ ਗਾਰੰਟੀ ਦੇ ਨਾਲ ਅਸੀਂ ਰਿਜ਼ਲਟ ਕ੍ਰੀਏਟ ਕਰਦੇ ਹਾਂ।
ਹਾਂ,
ਜਿਹੜੇ ਪ੍ਰੋਡਕਟ ਅਸੀਂ ਦਿੰਦੇ ਸਿਰਫ 40% ਕੰਮ ਕਰਦੇ ਨੇ weight loss ਦੇ ਵਿੱਚ, 60% ਜਿਹੜਾ weight loss ਕਰਾਉਂਦਾ ਆਪਣੇ ਘਰ ਦਾ ਖਾਣਾ।
ਠੀਕ। ਤੇ ਜਿਹੜੀ ਤੁਸੀਂ ਗੱਲ ਕਹਿ ਰਹੇ ਸੀ ਵੀ ਮਾਈਗ੍ਰੇਨ, ਥਾਇਰਾਇਡ ਤੇ ਸਰਵਾਈਕਲ, ਉਹ ਕੀ ਆ?
ਜੀ। ਮਾਈਗ੍ਰੇਨ, ਮਾਈਗ੍ਰੇਨ ਹੋ ਗਿਆ, ਥਾਇਰਾਇਡ ਹੋ ਗਿਆ, ਸਰਵਾਈਕਲ ਹੋ ਗਿਆ, ਆਮ ਮੋਟਾਪੇ ਦੇ ਕਾਰਨ ਹੀ ਜਿਹੜੀਆਂ ਪ੍ਰੋਬਲਮਸ ਹੁੰਦੀਆਂ ਨੇ ਆਪਾਂ ਨੂੰ ਉਹਦੇ ਰੀਜ਼ਨ ਨਾਲ ਹੀ ਹੁੰਦੀਆਂ ਨੇ। ਜਿਹੜਾ ਥਾਇਰਾਇਡ ਹੁੰਦਾ ਕभी ਨਾਰਮਲ ਨਹੀਂ ਹੁੰਦਾ ਹੈਗਾ, ਬਟ ਥਾਇਰਾਇਡ ਦੇ ਵਿੱਚ ਵੀ ਆਪਾਂ weight loss ਕਰਵਾ ਸਕਦੇ ਹਾਂ।
ਠੀਕ ਹੈ। ਇਹ ਜਿਹੜਾ ਥਾਇਰਾਇਡ ਵਾਲੀ ਪ੍ਰੋਬਲਮ ਹੈਗੀ, ਇਹ ਤੁਸੀਂ ਕਿੰਨੇ ਟਾਈਮ ਦੇ ਵਿੱਚ ਮਤਲਬ ਠੀਕ ਕਰ ਦਿੰਦੇ ਹੋਗੇ?
ਜੀ। ਇਹਦਾ ਆਪਣੇ ਹੁੰਦਾ, ਆਪਾਂ 3 ਦਿਨ ਦੀ ਮਨੀ ਬੈਕ ਗਾਰੰਟੀ ਦਿੰਦੇ ਹਾਂ, ਹਰੇਕ ਦੇ weight ਦੇ ਅਕੋਰਡਿੰਗ ਹੁੰਦਾ।
ਅੱਛਾ ਦੋਸਤੋ, ਤੁਸੀਂ ਸੁਣ ਸਕਦੇ ਹੋ ਭੈਣ ਤੋਂ, ਭੈਣ ਕਹਿੰਦੀ ਵੀ ਅਸੀਂ ਮਨੀ ਬੈਕ ਗਾਰੰਟੀ, ਵੀ ਤੁਹਾਡੇ ਪੈਸੇ ਵਾਪਸ ਕਰ ਦਾਂਗੇ ਵੀ ਤੁਹਾਡੀ ਜੇ ਥਾਇਰਾਇਡ ਦੀ ਪ੍ਰੋਬਲਮ ਹੈ ਜਿਹੜੀ ਠੀਕ ਨਾ ਹੋਈ ਜਾਂ ਮੋਟਾਪਾ ਤੁਹਾਡਾ ਠੀਕ ਨਾ ਹੋਇਆ। ਮੇਨ ਫੋਕਸ ਇਹਨਾਂ ਦਾ ਵੀ ਬਾਡੀ ਤੇ ਸਾਰਾ ਵੀ ਠੀਕ ਕਰੀਏ ਆਪਾਂ, ਸਰੀਰ ਕੰਮ ਕਰੇ, ਐਨਰਜੀ ਦੇਊਗਾ। ਇੱਕ ਜਿਹੜਾ ਕਹਿੰਦੇ ਨਹੀਂ ਜੀ, ਆਮ ਸੁਣਨ ਚ ਆਇਆ ਵੀ ਜਦੋਂ ਪ੍ਰੋਡਕਟ ਖਾ ਲੈਂਦੇ ਆ ਸਰੀਰ ਢਿੱਲਾ ਜਿਹਾ ਹੋ ਜਾਂਦਾ, ਐਨਰਜੀ, ਤੇ ਜਿੰਨਾ ਟਾਈਮ ਖਾਂਦੇ ਆ ਸਿਰਫ ਓਨਾ ਟਾਈਮ ਹੀ ਕੰਮ ਕਰਦਾ ਹੈਗਾ, ਇਸ ਤੋਂ ਬਾਅਦ ਵੀ ਦੁਬਾਰੇ ਖਾਣਾ ਪੈਂਦਾ ਲਗਾਤਾਰ।
ਜੀ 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 ਨਹੀਂ, ਇੱਦਾਂ ਦਾ ਕੁਛ ਇੱਦਾਂ ਦਾ ਸਰ ਕੁਝ ਨਹੀਂ ਹੈਗਾ। ਆਪਾਂ ਪ੍ਰੋਪਰ ਡਾਈਟ ਰੱਖਾਂਗੇ, ਜੇ ਆਪਾਂ ਆਪਣਾ ਇਹ ਪ੍ਰੋਡਕਟ ਯੂਜ਼ ਕਰਕੇ ਆਪਾਂ ਫਾਸਟ ਫੂਡ ਦੁਬਾਰਾ ਫੇਰ ਸ਼ੁਰੂ ਕਰਾਂਗੇ ਤਾਂ ਆਲਮੋਸਟ ਪ੍ਰੋਬਲਮ ਦੁਬਾਰਾ ਕ੍ਰੀਏਟ ਹੋਣਗੀਆਂ। ਆਪਾਂ 2 ਜਾਂ 3 ਮਹੀਨੇ ਸਾਡੇ ਕੋਲ ਜਦ ਤੱਕ ਕਸਟਮਰ ਰਹਿੰਦੇ ਨੇ, ਆਪਾਂ ਉਹਨਾਂ ਨੂੰ ਪੂਰਾ ਗਾਈਡ ਕਰਦੇ ਹਾਂ ਵੀ ਤੁਸੀਂ ਆਹ ਚੀਜ਼ ਕਿਹੜੇ ਟਾਈਮ ਤੇ ਲੈਣੀ ਆ, ਬਟ ਇੱਕ ਮਹੀਨਾ ਬਾਅਦ ਵਿੱਚ ਫੇਰ ਫ੍ਰੀ ਆਫ ਕਾਸਟ ਡਾਈਟ ਦਿੰਦੇ ਹਾਂ ਉਹਨਾਂ ਨੂੰ, ਤਾਂ ਕਿ ਉਹ ਆਪਣਾ ਮੇਨਟੇਨ ਕਰਨਾ ਸਿੱਖ ਜਾਣ ਖੁਦ।
ਹਾਂ। ਓਕੇ। ਤੇ ਮਤਲਬ ਇੱਕ ਵਾਰੀ ਖਾ ਕੇ ਮੁੜ ਕੇ ਦੁਬਾਰੇ ਤਾਂ ਨਹੀਂ?
ਬਿਲਕੁਲ ਨਹੀਂ ਜੀ, ਇਹ ਗਾਰੰਟੀ ਹੈ ਸਾਡੀ ਸਰ।
ਠੀਕ ਹੈ। ਤੁਸੀਂ ਆਪ ਵੀ ਘਟਾਇਆ ਜੀ
ਜੀ ਸਰ, ਮੈਂ 21 ਕਿਲੋ weight ਘਟਾਇਆ ਆਪਣਾ।
21 ਕਿਲੋ?
ਜੀ ਸਰ।
ਦੋਸਤੋ, ਸਾਰਿਆਂ ਨਾਲੋਂ ਵੱਡੀ ਐਗਜ਼ਾਮਪਲ ਮੈਮ ਆਪ ਨੇਗੇ ਵੀ ਇਹਨਾਂ ਨੇ ਆਪ ਵੀ 21 ਕਿਲੋ ਵਜ਼ਨ ਘਟਾਇਆ। ਤੁਹਾਡੇ ਤੁਸੀਂ ਫੋਟੋ ਵੀ ਦੇਖ ਰਹੇ ਹੋ ਸਕਰੀਨ ਤੇ ਲੱਗੀ ਹੋਈ। ਬਾਕੀ ਇਹਨਾਂ ਦਾ ਪਤਾ ਮੈਂ ਸਕਰੀਨ ਤੇ ਦੱਸਿਆ ਹੀ ਹੋਇਆਗਾ ਤੁਹਾਨੂੰ, ਨੰਬਰ ਵੀ ਚੱਲੀ ਜਾਂਦਾ, ਲੁਧਿਆਣੇ ਵਿਖੇ ਹੈਗੀ। ਤੇ ਜਿਹੜਾ ਤੁਹਾਡੇ ਪ੍ਰੋਡਕਟ ਨੇ ਜੀ, ਤੁਸੀਂ ਡਿਲੀਵਰੀ ਜਾਂ WhatsApp ਵਗੈਰਾ ਤੇ ਦੱਸ ਦਿੰਦੇ ਹੋ?
ਜੀ, WhatsApp ਦੇ ਉੱਪਰ ਕਸਟਮਰ ਜਿਹੜੇ ਹੈਗੇ ਆਪਣੇ ਓਨਲੀ ਆਪਣਾ weight ਤੇ ਹਾਈਟ ਭੇਜ ਦੇਣ ਤਾਂ ਆਪਾਂ ਉਹਨਾਂ ਦਾ ਪ੍ਰੋਪਰ ਉਹਨਾਂ ਨੂੰ ਗਾਈਡ ਕਰਦੇ ਹਾਂ ਜੀ।
ਹਾਂ, ਸਾਰਿਆਂ ਨੂੰ। ਤੇ ਇਹਦੇ ਵਿੱਚ ਕੋਈ ਏਜ ਦਾ ਹੋਵੇ ਵੀ ਉਮਰ ਦਾ?
ਨਹੀਂ, ਏਜ ਕੋਈ ਨਹੀਂ ਹੈਗੀ, 10 ਸਾਲ ਦੇ ਬੱਚੇ ਤੋਂ ਲੈ ਕੇ 80 ਸਾਲ ਦੇ ਪਰਸਨ ਤੱਕ ਯੂਜ਼ ਕਰਦੇ ਨੇ ਉਹਨੂੰ।
ਸਾਰੇ ਯੂਜ਼ ਕਰ ਸਕਦੇ ਨੇ ਵੀ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਂਦੀ, ਸਾਈਡ ਇਫੈਕਟ ਕੋਈ?
ਜੀ ਸਰ, ਬਿਨਾਂ ਸਾਈਡ ਇਫੈਕਟ। ਜੀ ਬਿਲਕੁਲ ਨੈਚੁਰਲ ਪ੍ਰੋਡਕਟ ਨੇ ਬਿਲਕੁਲ, ਕੋਈ ਫਰੂਟ ਤੇ ਵੈਜੀਟੇਬਲ ਤੋਂ ਬਣੇ ਨੇ ਸਿਰਫ ਜੀ।
ਫਰੂਟ ਵੈਜੀਟੇਬਲ ਤੋਂ ਬਣੇ ਹੋਏ ਨੇ। ਦੋਸਤੋ, ਆਪਾਂ ਜਿਹੜੇ ਆਮ ਪਿੰਡਾਂ ਦੇ ਵਿੱਚ ਰਹਿੰਦੇ ਆ, ਫਰੂਟ ਵੈਜੀਟੇਬਲ ਘੱਟ ਖਾਂਦੇ ਆਂਗੇ, ਪਰ ਭੈਣ ਕਹਿੰਦੀ ਜਿਹੜੇ ਇਹ ਪ੍ਰੋਡਕਟ ਨੇ ਇਹ ਫਰੂਟਾਂ ਤੋਂ ਹੀ ਬਣੇ ਹੋਏ ਨੇਗੇ, ਸਾਰੀਆਂ ਆਪਣੀਆਂ ਘਾਟਾਂ ਪੂਰੀਆਂ ਕਰ ਦਿੰਦੇ ਨੇਗੇ। ਜਦੋਂ ਮੰਨ ਲਓ ਵੀ ਆਪਾਂ ਰੋਟੀਆਂ ਖਾਈ ਜਾਂਦੇ ਹਾਂ ਅੰਨੇ ਸੁਭਾਅ ਤੇ ਉਹ ਢਿੱਡ ਵਧੀ ਜਾਂਦੇ ਨੇ ਆਪਣੇ ਤੇ, ਪਰ ਇਹ ਰੋਕ ਟੋਕ ਤਾਂ ਨਹੀਂ ਹੈਗੀ? ਇੱਕ ਗੱਲ ਹੋਰ ਪੁੱਛੂੰਗਾ ਜੀ ਮੈਂ,
ਨਹੀਂ, ਇੱਦਾਂ ਦਾ ਕੁਝ ਨਹੀਂ, ਆਪਾਂ ਪੂਰਾ ਖਿਲਾ ਪਿਲਾ ਕੇ weight loss ਕਰਵਾ ਹੋ ਗਏ, ਦਹੀਂ ਚਾਵਲ, ਖਿਚੜੀ, ਸੈਂਡਵਿਚ, ਆਲਮੋਸਟ ਸਭ ਕੁਝ ਦਿੰਦੇ, ਬਟ ਡੇਲੀ ਡਾਈਟ ਪਲਾਨ ਕਰਕੇ ਦਿੰਦੇ ਹਾਂ।
ਡਾਈਟ ਪਲਾਨ ਦਿੰਦੇ ਹੋਗੇ, ਮਤਲਬ ਸਾਰਾ ਕੰਮ ਡਾਈਟ ਪਲਾਨ ਤੇ ਆ, ਉਹ ਤੁਹਾਡੇ ਕੋਲ ਹੈਗੀ।
ਜੀ ਸਰ। ਜੀ ਸਰ।
ਇੱਕ ਵਾਰੀ ਸੰਪਰਕ ਤਾਂ ਦੋਸਤੋ ਜਰੂਰ ਕਰੋ ਜਿਹੜੇ ਮੋਟਾਪੇ ਤੋਂ ਪਰੇਸ਼ਾਨ ਹੋ, ਥਾਇਰਾਇਡ ਤੋਂ ਪਰੇਸ਼ਾਨ ਹੋ, ਸਰਵਾਈਕਲ ਤੋਂ ਪਰੇਸ਼ਾਨ ਹੋ।
ਕਿਉਂਕਿ ਅਜਿਹੇ ਡਾਕਟਰ ਬਹੁਤ ਘੱਟ ਮਿਲਦੇ ਨੇਗੇ ਜਿਹੜੇ ਆਪਾਂ ਨੂੰ ਗਾਈਡ ਕਰਨ। ਤੇ ਆਹ ਭੈਣ ਨੇ ਲੁਧਿਆਣੇ ਦਾ ਪਤਾ ਇਹਨਾਂ ਦਾ, ਤੇ ਆਪਾਂ ਤਾਂ ਹੋ ਹੀ ਗਿਆ ਜੀ। ਇਹਦੇ ਨਾਲ ਕੋਈ ਹੋਰ ਵੀ ਪ੍ਰੋਬਲਮਾਂ ਦਾ ਹੱਲ ਕਰ ਦਿਓ?
ਇਹ ਤੋਂ ਇਲਾਵਾ ਹੈਗਾ ਆਪਣੇ ਕੋਲ ਜਿਨ੍ਹਾਂ ਦਾ ਵਜਨ ਨਹੀਂ ਵੱਧਦਾ ਹੈਗਾ, ਉਹਨਾਂ ਵਾਸਤੇ ਪ੍ਰੋਡਕਟ ਹੈਗੇ ਨੇ ਜੀ। ਹਾਂਜੀ।
ਦੋਸਤੋ, ਇੱਕ ਆਫਰ ਹੋਰ ਆ ਗਈ, ਕਹਿੰਦੇ ਜਿਨ੍ਹਾਂ ਦਾ ਵਜ਼ਨ ਨਹੀਂ ਵੱਧਦਾ ਉਹਨਾਂ ਨੂੰ ਵੀ ਵਜ਼ਨ ਵਧਾ ਕੇ ਤੋਰਨਗੇ। ਹੋਰ ਜੀ?
ਤੇ ਇਹ ਤੋਂ ਇਲਾਵਾ ਜੇ ਕੋਈ ਬੱਚਾ ਆਪਣਾ ਵਾਧਾ ਫੁੱਲਦਾ ਨਹੀਂ ਹੈਗਾ, ਜ਼ਿਆਦਾ ਓਵਰ ਈਟਿੰਗ ਕਰਦਾ ਜਾਂ ਬਿਸਤਰ ਦੇ ਉੱਪਰ ਪਿਸ਼ਾਬ ਕਰਦਾ, ਉਹਨਾਂ ਵਾਸਤੇ ਵੀ ਪ੍ਰੋਡਕਟ ਹੈਗੇ ਨੇ ਜੀ।
ਇਹ ਵੀ ਆਮ ਪਿੰਡਾਂ 'ਚ ਹੀ ਹੁੰਦਾਗਾ, ਬੱਚਾ ਨਿੱਕਾ ਹੁੰਦਾ ਜਦੋਂ, ਮਤਲਬ ਉਹਨਾਂ ਨੂੰ ਸੋਝ ਬੋਝ ਨਹੀਂ ਹੁੰਦੀ ਹੈਗੀ, ਬਾਥਰੂਮ ਕਰ ਦਿੰਦਾ ਭੁੱਲ ਕੇ, ਤੇ ਉਹਦਾ ਵੀ ਹੱਲ ਕਰਤਾ ਭੈਣ ਉਹਨਾਂ ਨੇ। ਤੇ ਹੋਰ ਜੀ?
ਤੇ ਇਹਦੇ ਤੋਂ ਇਲਾਵਾ ਆਪਣਾ ਸਕਿਨ ਬੂਸਟਰ ਆਪਣੇ ਕੋਲ, ਜੇ ਸਕਿਨ ਦੇ ਵਿੱਚ ਕੋਈ ਇੰਟਰਨਲ ਪ੍ਰੋਬਲਮ ਹੈਗੀ, ਉਹ ਸੋਲਵ ਹੁੰਦੀਆਂ ਨੇ ਸਰ।
ਸਾਰੀਆਂ ਪ੍ਰੋਬਲਮਾਂ ਦਾ ਹੱਲ ਹੋ ਜਾਊਗਾ ਯਾਰ, ਤੁਸੀਂ ਇੱਕ ਵਾਰੀ ਉਰੇ ਆ ਕੇ ਤਾਂ ਦੇਖੋ, ਇੱਕ ਵਾਰੀ ਭੈਣ ਨੂੰ ਸੰਪਰਕ ਤਾਂ ਕਰੋ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਤੁਹਾਡੀਆਂ ਸਾਰੀਆਂ ਪ੍ਰੋਬਲਮਾਂ ਦਾ ਹੱਲ ਆਹ ਛੱਤ ਥੱਲੇ ਹੋਊਗਾ ਲੁਧਿਆਣੇ ਵਿਖੇ। ਤੇ ਡਿਲੀਵਰੀ ਇਹਨਾਂ ਦੀ ਪੂਰੇ ਪੰਜਾਬ ਦੇ ਵਿੱਚ ਫ੍ਰੀ ਹੈਗੀ?
ਫ੍ਰੀ ਹੈ, ਹਾਂਜੀ, ਬਿਲਕੁਲ ਫ੍ਰੀ ਹੈ ਸਰ।
ਫ੍ਰੀ ਹੈ ਜੀ?
ਜੀ।
ਤੇ ਵਰਲਡ ਵਾਈਡ ਵੀ ਕਰਦੇ?
ਵਰਲਡ ਵਾਈਡ, ਹਾਂਜੀ, ਬਿਲਕੁਲ ਕਰਦੇ।
ਉੱਥੇ ਚਾਰਜਸ ਲੱਗਣਗੇ ਥੋੜੇ ਮੋਟੇ, ਜਿੰਨਾ ਕੁ ਹੋਊਗਾ ਖਰਚਾ, ਪਰ ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਇਹਨਾਂ ਦੀ ਫ੍ਰੀ ਹੈਗੀ। ਇੱਕ ਵਾਰੀ ਮੇਰੇ ਆਖੇ ਸੰਪਰਕ ਜ਼ਰੂਰ ਕਰਿਓ, ਘੈਂਟ ਚੀਜ਼ਾਂ ਨੇ ਇਹ। ਹਾਂਜੀ, ਧੰਨਵਾਦ।